ਮਹਾਰਾਜ ਸੱਚੇ ਪਾਤਸ਼ਾਹ ਦੇ ਨੇ ਤੁਸੀਂ ਆਪਦੇ ਭਲੇ ਵਾਸਤੇ ਸਿਮਰਨ ਕਰਨਾ ਹੈ। ਜਿਹੜਾ ਨਾਸਤਿਕ ਸਿੱਧਾ ਧਿਆਨ ਦੁਆਰਾ ਇਸ ਜਾਮੇ ਵਿੱਚ ਆ ਗਿਆ, ਜਿਹੜਾ ਚੁਰਾਸੀ ਲੱਖ ਜੂਨ ਵਿੱਚ ਆ ਗਿਆ, ਜਿਹਨੂੰ ਆਪਦਾ ਪਿਛੋਕੜ ਦਾ ਗਿਆਨ ਨਹੀਂ, ਤੁਸੀਂ ਸਿਮਰਨ ਕਰੋਗੇ ਉਹਨੂੰ ਗੁੱਸਾ ਚੜ੍ਹੇਗਾ। ਉਹਦੀ ਖੁਰਾਕ, ਉਹਦਾ ਰਹਿਣ ਸਹਿਣ, ਉਹਦਾ ਬੋਲਚਾਲ ਉਹ ਤੁਹਾਡੇ ਤੋਂ ਵੱਖਰਾ ਹੋ ਜਾਣਾ ਕਿ ਤੁਸੀਂ ਇੱਥੇ ਬ੍ਰਹਮ ਦੀ ਵਿੱਦਿਆ, ਬ੍ਰਹਮ ਦਾ ਸਾਰੇ ਭੈਣ ਭਰਾਵਾਂ ਤੋਂ ਵਿਚਰੇ ਹੋ, ਇੱਥੇ ਪਿਛੋਕੜ ਇਕੱਠੇ ਹੋਏ ਹੋ, ਇੱਕ ਰਸਤੇ ਚੱਲ ਰਹੇ ਹੋ, ਲਿਵ ਦੇ ਰਸਤੇ ਤੇ, ਧਾਤ ਦੇ ਰਸਤੇ ਨੂੰ ਛੱਡ ਦਿੱਤਾ, ਨਿਜ ਮਹਿਲ ਨੂੰ ਥਿਰ ਘਰ ਨੂੰ ਜਾਣ ਦਾ ਰਸਤਾ ਅਪਣਾਇਆ। ਅਗਰ ਜੇ ਉੱਥੇ ਜਾ ਕੇ ਨਹੀਂ ਸਮਝਾਉਂਦੇ ਤੇ ਜੇ ਤੁਹਾਡੇ ਵਿੱਚੋਂ ਇੱਕ ਜਣਾ ਜਾਂਦੇ ਸਿਮਰਨ ਕਰਨ ਲੱਗ ਗਿਆ ਤੇ ਦੂਜੇ ਕੀ ਕਹਿਣਗੇ? ਉਹਨਾਂ ਦੀ ਅਵਸਥਾ ਵੱਖਰੀ। ਗੁਰਬਾਣੀ ਵਿੱਚ ਕੀ ਕਹਿ ਰਹੇ ਨੇ? ਉਹਦੇ ਦੁਰਮਤਿ ਭਾਗਹੀਣ ਮਤਿ ਫਿਕੇ ਨਾਮ ਸੁਣਤ ਆਵੇ ਮਨ ਰੋਹੇ। ਤੁਸੀਂ ਸਿਮਰਨ ਕਰੋਗੇ, ਉਹਨਾਂ ਨੂੰ ਇਸ ਦਾ ਗਿਆਨ ਨਹੀਂ ਕਿ ਦੁਬਿਧਾ ਵਿੱਚ ਨੇ, ਦੁਰਮਤ ਦੀ ਮੈਲ ਲੱਗੀ ਹੋਈ ਹੈ, ਇਸ ਕਰਕੇ ਤੁਸੀਂ ਸਿਮਰਨ ਕਰੋਗੇ ਉਹਨਾਂ ਨੂੰ ਗੁੱਸਾ ਚੜ੍ਹੇਗਾ। ਇਸ ਕਰਕੇ ਤੁਸੀਂ ਜੋ ਸਿੱਖ ਕੇ ਚੱਲੇ ਹੋ, ਗੁਰਮਤਿ ਦੇ ਵਿੱਚ ਵਿਚਰੇ ਹੋ, ਰਸਤੇ ਨੂੰ ਅਖਤਿਆਰ ਕੀਤਾ, ਜੇ ਉਹਨਾਂ ਨੂੰ ਗੁੱਸਾ ਵੀ ਆਉਂਦਾ ਹੈ ਤੁਸੀਂ ਸਹਿਜ ਵਿੱਚ ਚਲੇ ਜਾਣਾ। ਇਹ ਫਰਕ ਤੁਹਾਡਾ ਉਹਨਾਂ ਦਾ ਜਾ ਕੇ ਘਰਾਂ ਵਿੱਚ ਪਤਾ ਲੱਗਣਾ। ਜੇ ਤੁਹਾਨੂੰ ਕੋਈ ਮਾੜਾ ਸ਼ਬਦ ਬੋਲਿਆ ਤੁਸੀਂ ਚੁੱਪ ਕਰ ਜਾਣਾ, ਕਿਉਂਕਿ ਆਪਾਂ ਨੂੰ ਭੇਦ ਆ ਗਿਆ ਕਿ ਇਸ ਜੀਵ ਨੂੰ ਮਾਲਕ ਨੇ ਆਪ ਖੁਦ ਭੁਲਾਇਆ। ਜਦੋਂ ਇਸ ਨੂੰ ਗਿਆਨ ਹੋ ਗਿਆ ਇਹ ਫਿੱਕਾ ਨਹੀਂ ਬੋਲੇਗਾ।